ਦੀਵਾਲੀ ਵਾਲੇ ਦਿਨ ਵੱਡੇ ਮਹਾਰਾਜ ਜੀ ਦੀ ਸਾਖੀ। ਵੱਡੇ ਪਾਤਸ਼ਾਹੀ ਦੇ ਮੌਕੇ ਤੇ ਦੀਵਾਲੀ ਵਾਲੇ ਦਿਨ ਕੁੱਲ ਮਾਲਕ ਨੇ ਆਪਣੇ ਸਤਸੰਗ ਤੋਂ ਬਾਅਦ ਫਰਮਾਇਆ ਕਿ ਬਈ ਡੇਰਾ ਨਿਵਾਸੀ ਵੀ ਅਗਰ ਚਾਹੁਣ ਤਾਂ ਆਪੋ ਆਪਣੇ ਘਰ ਜਾਂ ਰਿਸ਼ਤੇਦਾਰੀਆਂ ਵਿੱਚ ਜਾ ਕੇ ਦੀਵਾਲੀ ਮਨਾ ਸਕਦੇ ਹਨ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ। ਹਜ਼ੂਰ ਦੇ ਇਹ ਬਚਨ ਸੁਣ ਕੇ ਡੇਰੇ ਨਿਵਾਸੀ ਬੜੇ ਹੀ ਖੁਸ਼ ਹੋਏ ਔਰ ਆਪੋ ਆਪਣੇ ਘਰਾਂ ਜਾਂ ਰਿਸ਼ਤੇਦਾਰਾਂ ਵਿੱਚ ਜਾਣੇ ਸ਼ੁਰੂ ਹੋ ਗਏ। ਤਕਰੀਬਨ ਚਾਰ ਵਜੇ ਦੇ ਕਰੀਬ ਨੱਬੇ ਪ੍ਰਤੀਸ਼ਤ ਡੇਰਾ ਨਿਵਾਸੀ ਆਪੋ ਆਪਣੇ ਮਕਾਨਾਂ ਨੂੰ ਕੂਚ ਕਰ ਗਏ ਤੇ ਡੇਰੇ ਵਿੱਚ ਰੌਣਕ ਘਟ ਗਈ। ਡੇਰੇ ਵਿੱਚ ਰਹਿੰਦੇ ਚਾਰ ਵੀਰ ਬੜੇ ਹੀ ਗੁਰਮੁਖ ਔਰ ਰੱਬ ਦੇ ਭਾਣੇ ਵਿੱਚ ਰਹਿਣ ਵਾਲੇ ਅਭਿਆਸੀ ਸੱਜਣ ਮਿਲੇ ਔਰ ਸਭ ਨੇ ਆਪੋ ਆਪਣੇ ਵਿਚਾਰ ਪ੍ਰਗਟ ਕੀਤੇ ਤੇ ਮਾਲਕ ਦੀ ਵੀ ਮੌਜ ਹੋਈ ਕਿ ਸਾਰਿਆਂ ਵੀਰਾਂ ਦੇ ਵਿਚਾਰ ਇੱਕ ਹੀ ਸਨ। ਉਹ ਵਿਚਾਰ ਇਹ ਸਨ ਕਿ ਅੱਜ ਕੁੱਲ ਮਾਲਕ ਆਪਣੀ ਕੋਠੀ ਵਿੱਚ ਇਕੱਲੇ ਹੀ ਹਨ, ਕਿਉਂ ਨਾ ਅੱਜ ਆਪਾਂ ਚਾਰੇ ਹਜ਼ੂਰ ਅੱਗੇ ਪੇਸ਼ ਹੋ ਜਾਈਏ ਔਰ ਸਾਡੀ ਰੂਹਾਨੀਅਤ ਤਰੱਕੀ ਵਿੱਚ ਹੋਰ ਤਰੱਕੀ ਹੋਵੇ। ਤਾਂ ਚਾਰਾਂ ਨੇ ਸਲਾਹ ਬਣਾ ਕੇ ਇੱਕ ਸੇਵਾਦਾਰ ਵੀਰ ਨੂੰ ਨਾਲ ਲੈ ਕੇ ਹਜ਼ੂਰ ਤੱਕ ਪਹੁੰਚ ਗਏ ਤੇ ਕਿਹਾ ਕਿ ਸੱਚੇ ਪਾਤਸ਼ਾਹ, ਅੱਜ ਦੀਵਾਲੀ ਹੈ। ਗੁਰਬਾਣੀ ਵਿੱਚ ਆਉਂਦਾ ਹੈ ਕਿ ਦੀਵਾਲੀ ਸਾਧੂਆਂ ਦੀ ਹਰ ਰੋਜ਼ ਹੀ ਹੁੰਦੀ ਹੈ, ਪਰ ਸਾਡੀ ਦੀਵਾਲੀ ਵੀ ਅੱਜ ਪੂਰੀ ਕਰ ਦਿਓ ਔਰ ਸਾਡੇ ਤੇ ਦਇਆ ਮਿਹਰ ਕਰੋ। ਤਾਂ ਵੱਡੇ ਮਹਾਰਾਜ ਜੀ ਨੇ ਫਰਮਾਇਆ ਕਿ ਬੇਟਾ, ਤੁਸੀਂ ਚਾਰੇ ਜਦੋਂ ਡੇਰਾ ਨਿਵਾਸੀ ਦੀਵਾਲੀ ਮਨਾ ਚੁੱਕੇ ਹੋਣਗੇ, ਚੁੱਪਚਾਪ ਕਰਕੇ ਆ ਜਾਇਓ, ਤੁਹਾਨੂੰ ਸਾਰੇ ਕੁੰਡੇ ਖੁੱਲ੍ਹੇ ਮਿਲਣਗੇ, ਤੁਸੀਂ ਬੇਧੜਕ ਹੋ ਕੇ ਆ ਜਾਇਓ। ਉਹ ਚਾਰੇ ਵੀਰ ਬੜੇ ਖੁਸ਼ ਹੋਏ, ਲੱਗੇ ਰਾਤ ਦਾ ਇੰਤਜ਼ਾਰ ਕਰਨ। ਜਦੋਂ ਸਾਰੇ ਡੇਰਾ ਨਿਵਾਸੀ ਆਪਣੀ ਦੀਵਾਲੀ ਮਨਾ ਚੁੱਕੇ ਤਾਂ ਉਹ ਚਾਰੇ ਵੀਰ ਬੜੇ ਹੀ ਪਿਆਰ ਨਾਲ ਹਜ਼ੂਰ ਦੇ ਚੁਬਾਰੇ ਦੀਆਂ ਪੌੜੀਆਂ ਚੜ੍ਹ ਗਏ। ਅੱਗੇ ਦਰਵਾਜ਼ੇ ਸਾਰੇ ਖੁੱਲ੍ਹੇ ਹੀ ਮਿਲਦੇ ਗਏ। ਜਦੋਂ ਅਖੀਰਲੇ ਕਮਰੇ ਵਿੱਚ ਗਏ ਤਾਂ ਦੇਖਿਆ ਕਿ ਵੱਡੇ ਮਹਾਰਾਜ ਬੜੇ ਹੀ ਧਿਆਨ ਨਾਲ ਬੈਠੇ ਹਨ ਔਰ ਉਹਨਾਂ ਦੇ ਪਾਸ ਹੀ ਜ਼ਮੀਨ ਉੱਪਰ ਚਾਰ ਗਦੈਲੇ ਵਿਛੇ ਪਏ ਸਨ, ਉਸ ਉੱਪਰ ਇੱਕ ਇੱਕ ਚਾਦਰ ਸੀ। ਤਾਂ ਕੁੱਲ ਮਾਲਕ ਨੇ ਬੜੇ ਹੀ ਪਿਆਰ ਨਾਲ ਉਹਨਾਂ ਨੂੰ ਆਪੋ ਆਪਣੇ ਆਸਣ ਉੱਪਰ ਬੈਠ ਜਾਣ ਲਈ ਕਿਹਾ। ਜਦੋਂ ਸਾਰੇ ਭਜਨ ਤੇ ਬੈਠ ਗਏ ਤਾਂ ਮਾਲਕ ਨੇ ਦਇਆ ਮਿਹਰ ਕੀਤੀ ਔਰ ਉਹ ਚਾਰੇ ਹੀ ਚੰਦਰਮਾ ਮੰਡਲ, ਤਾਰਾ ਮੰਡਲ ਤੇ ਸੂਰਜ ਮੰਡਲ ਪਾਰ ਕਰ ਗਏ ਔਰ ਗੁਰੂ ਦੇ ਪਿਆਰ ਵਿੱਚ ਮਸਤ ਹੋ ਗਏ। ਤਕਰੀਬਨ ਦੋ ਘੰਟਿਆਂ ਬਾਅਦ ਹਜ਼ੂਰ ਨੇ ਆਪਣੀ ਦਇਆ ਮਿਹਰ ਸਦਕਾ ਰੂਹ ਨੂੰ ਹੇਠਾਂ ਉਤਾਰਿਆ ਤੇ ਕਿਹਾ ਕਿ ਬੇਟਾ, ਅੱਜ ਦੀ ਦੀਵਾਲੀ ਤੁਹਾਡੀ ਅਟਲ ਹੈ, ਕਿਉਂਕਿ ਜਿਸ ਮੁਕਾਮ ਤੇ ਤੁਸੀਂ ਅੱਜ ਪਹੁੰਚ ਗਏ ਹੋ, ਇਹ ਮੁਕਾਮ ਰਿਸ਼ੀਆਂ ਮੁਨੀਆਂ ਤੇ ਸਭ ਮੁਕਾਮਾਂ ਤੋਂ ਉੱਪਰ ਹੈ ਔਰ ਤੁਸੀਂ ਗੁਰੂ ਦੀ ਪ੍ਰੀਤ ਔਰ ਪ੍ਰਤੀਤ ਕਰਕੇ ਭਜਨ ਸਿਮਰਨ ਕਰਦੇ ਰਹੋ। ਜਦੋਂ ਉਹ ਚਾਰੇ ਵੀਰ ਬਾਹਰ ਆਏ ਤਾਂ ਉਹਨਾਂ ਦੀ ਅਵਸਥਾ ਹੀ ਬਦਲ ਚੁੱਕੀ ਸੀ। ਸੋ ਪਿਆਰੇ ਪ੍ਰੇਮੀਓ, ਅਸੀਂ ਪਰਮਾਰਥਕ ਦੀਵਾਲੀ ਮਨਾਉਣ ਦੀ ਕੋਸ਼ਿਸ਼ ਕਰਨੀ ਹੈ। ਬਾਹਰ ਦੀਵੇ ਜਗਾ ਕੇ ਅਸੀਂ ਖੁਸ਼ ਨਹੀਂ ਹੋਣਾ, ਦੀਵਾ ਤਾਂ ਅੰਦਰਲਾ ਜਗਦਾ ਦੇਖਣ ਦੀ ਕੋਸ਼ਿਸ਼ ਕਰਨੀ ਹੈ ਔਰ ਗੁਰੂ ਤੋਂ ਮਿਹਰ ਮੰਗਦੇ ਰਹਿਣਾ ਚਾਹੀਦਾ ਹੈ, ਤਾਂ ਜੋ ਕੁੱਲ ਮਾਲਕ ਆਪਣੀ ਦਇਆ ਮਿਹਰ ਸਦਕਾ ਸਾਨੂੰ ਬਾਹਰਲੇ ਕਰਮ ਕਾਂਡਾਂ ਤੋਂ ਬਚਾ ਸਕੇ। ਜੀਵ ਦੇ ਕੋਈ ਵੱਸ ਨਹੀਂ, ਗੁਰੂ ਦੀ ਦਇਆ ਮਿਹਰ ਕਰਕੇ ਹੀ ਆਪਣੀ ਛਾਇਆ ਹੇਠ ਰੱਖ ਕੇ ਜੀਵ ਨੂੰ ਮਾੜੇ ਕਰਮਾਂ ਤੋਂ ਬਚਾ ਲੈਂਦਾ ਹੈ।